ਨੀ ਆ ਗਈ ਚੰਦ ਚੜਦਾ, ਮਾਰ ਕੇ ਠੇਡਾ ਸਾਰਾ ਕੁਛ ਹੀ ਡੋਲਤਾ। ਨੀ ਮੈਂ ਦਵਾਈ ਤੜਕੇ ਦਾ ਲੱਗਿਆ ਸੀ ਕੁੱਟਣ, ਆਹ ਦੇਖ ਲੈ ਖੰਡਿਆਤੀ ਵਿਹੜੇ 'ਚ। ਨੀ ਹੁਣ ਇਕੱਠੀ ਕਰਕੇ ਤੈਨੂੰ ਚੱਕ ਕੇ ਫੇਰ ਗਲਾਸ 'ਚ ਪਾ ਦਿੰਦੀ। ਜੀ ਮੈਂ ਨਹੀਂ ਡੋਲੀ, ਮੇਰੀ ਗੱਲ ਸੁਣੋ। ਇੱਥੇ ਮੈਂ ਤੁਹਾਨੂੰ 20 ਵਾਰੀ ਕਿਹਾ ਵੀ ਮੈਨੂੰ ਕੜੱਕਾ ਲਿਆ ਦੋ, ਕੜੱਕਾ ਲਿਆ ਦੋ, ਤੁਸੀਂ ਕਿਹੜਾ ਮੰਨਦੇ ਹੋਗੇ? ਇੱਥੇ ਇੱਕ ਚੂਹਾ ਆ ਗਿਆ ਸੀਗਾ, ਮੈਂ ਉਹ ਭੱਜ ਲਿਆ ਮੇਰੇ ਮੂਹਰੇ ਮੂਹਰੇ, ਮੈਂ ਮਗਰੀ ਉਹਦੇ, ਮੈਂ ਭੱਜ ਲਈ, ਮੈਂ ਬੱਗ ਵੀ ਲਾ ਕੇ ਚੱਪਲ ਮਾਰੀ, ਚੂਹਾ ਪਤੰਦਰ ਛਾਲ ਮਾਰ ਕੇ ਉਹ ਟੱਪ ਗਿਆ ਗਲਾਸ ਜਿਹਾ, ਗਲਾਸ 'ਚ ਜਾ ਕੇ ਚੱਪਲ ਵੱਜੀ, ਫੇਰ ਡੁੱਲ ਗਿਆ। ਹੁਣ ਮੈਂ ਤੈਨੂੰ ਕੀ ਕੀ ਦੱਸਾਂ। ਨੀ ਮੇਰੀ ਮਾੜੀ ਕਿਸਮਤ ਆ, ਰੱਬ ਨੇ ਊਂ ਹੀ ਲਿਖਤੀ ਮੇਰੀ ਮਾੜੀ ਕਿਸਮਤ, ਇੰਨੀ ਮਾੜੀ ਕਿਸਮਤ ਮੇਰੀ, ਰੱਬਾ ਤੈਨੂੰ ਤਰਸ ਨਾ ਆਇਆ ਬੇ, ਇਹਨੇ ਤਾਂ ਨਾ ਮੇਰਾ ਜੀਣਾ ਹਰਾਮ ਕਰ ਲਿਆ। ਦੇਖ ਲੈ ਬਹਾਨੇ ਕਿਹੜੇ ਕਿਹੜੇ ਲੱਭਦੀ ਐ। ਜੀ ਮੈਨੂੰ ਸਹੁੰ ਕਿੱਡੀ ਮਰਜ਼ੀ ਦਵਾ ਲਓ, ਮੈਂ ਝੂਠ ਨਹੀਂ ਮਾਰਦੀ ਹੁੰਦੀ ਕਦੇ ਵੀ। ਤੁਸੀਂ ਮੈਂ ਐਵੇਂ ਮਾਰੀ ਜਾਂਦੇ ਰਹਿਣੇ ਹੋਗੇ ਵੀ ਆਏ ਆ ਝੂਠ ਮਾਰਦਾ ਫਲਾਨੀਆਂ ਢਿਮਕੀਆਂ। ਮੈਂ ਕੁਛ ਨਹੀਂ ਕਿਹਾ, ਮੈਂ ਜਿਵੇਂ ਕਿਹਾ ਤੁਹਾਨੂੰ ਸੱਚ ਦੱਸਦਾ, ਹੁਣ ਤੁਹਾਡੀ ਮਰਜ਼ੀ ਹੈ, ਜਿਵੇਂ ਮਰਜ਼ੀ ਕਰ ਲਓ ਤੁਸੀਂ। ਇਹ ਮੈਂ ਕਿਹੜਾ ਕੁਛ ਕਰਨਾ ਹੈਗਾ, ਜਿਹੜਾ ਕੁਛ ਕਰਨਾ ਸੀ ਕਰਤਾ, ਤੈਂ ਆ ਡੋਲਤੀ। ਹੁਣ ਮੈਨੂੰ ਫੇਰ ਕੱਲ ਨੂੰ ਸਾਰਾ ਦਿਨ ਮੱਥਾ ਮਾਰਨਾ ਪਊ। ਮਸਾਂ ਤਾਂ ਬਣਦੀ ਐ ਦਵਾਈ ਦੰਦਾਂ ਦੀ, ਤੂੰ ਸਾਰੀ ਡੋਲ ਦਿੰਨੀ ਐ।